ਵੀ ਦੋਸਤੋ ਕਰ ਲਓ ਚੈੱਕ ਤੁਸੀਂ, ਮਗਰੋਂ ਚੈੱਕ ਕਰ ਲਓ, ਥਣ ਹਵਾਨੇ ਦੀ ਚੈੱਕ ਕਰ ਲਓ, ਮਾਰੋ ਨਿਗਾਹ ਕਰਾਂ, ਕਰੋ ਚੈੱਕ ਤੁਸੀਂ, ਲੇਵੇ ਦੀ ਬਣਤਰ ਬੁੰਤਰ ਚੈੱਕ ਕਰ ਲਓ। ਲੈ ਮਾਰੋ ਨਿਗਾਹ ਕਰਾਂ, ਆਪਾਂ ਤੁਹਾਨੂੰ ਫਿਰ ਵੀ ਦਿਖਾਉਣੇ ਆ। ਥੋੜਾ ਜਿਹਾ ਫੋਨ ਤੋਂ ਬਾਹਲਾ ਡਰਦੀ ਆ। ਤੋਰ ਤਾਰ ਤੁਸੀਂ ਚੈੱਕ ਕਰ ਲਓ, ਮਾਰੋ ਨਿਗਾਹ ਕਰਾਂ, ਅੱਖਾਂ ਚੈੱਕ ਕਰ ਲਓ ਤੁਸੀਂ, ਨੀਲੀਆਂ ਅੱਖਾਂ ਦੀ ਹੈ ਵੀ, ਕਰੋ ਚੈੱਕ, ਬਹੁਤ ਸੋਹਣੀ ਅੱਖ ਦੀ ਹੈ। ਥੋੜਾ ਜਿਹਾ ਮੱਥੇ 'ਚ ਫੂਲ ਦਿਖਾਉਂਦੀ ਆ। ਬਾਈ ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ?
45,000 ਰੁਪਏ ਜੀ ਰੇਟ।
45,000 ਰੁਪਈਆ।
ਹਾਂਜੀ ਹਾਂਜੀ।
ਮਾਣ ਤਾਨ ਹੋ ਜੂ ਇਹ 'ਚ ਵੀ?
ਹਾਂਜੀ ਹਾਂਜੀ।
ਖੁੱਲੇ ਦਿਲ ਨਾਲ ਕਰ ਦੇਗਾ?
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਸ਼ਹਿਰ ਅਬੋਹਰ ਦੇ ਵਿੱਚ। ਨਿਗਾਹ ਮਾਰ ਲਓ ਤੁਸੀਂ, ਵੀਰ ਕੋਲੇ ਨਾ ਦੋ ਮੱਝਾਂ ਵਿਕਾਊ ਆ। ਇੱਕ ਆਹ ਚੈੱਕ ਕਰ ਲਓ ਸਕਰੀਨ ਤੇ ਜਿਹੜੀ ਦਿਸੀ ਜਾਂਦੀ ਤੁਹਾਨੂੰ ਦੋਸਤੋ, ਦੂਜਾ ਸੂਆ ਤਾਜੀ ਸੂਈ ਆ, ਮਾਰੋ ਨਿਗਾਹ ਕਰਾਂ, ਅੱਜ ਸਵੇਰੇ ਹੀ ਸੂਈ ਆ। ਤੇ ਦੋ ਝੋਟੀਆਂ ਜਿਹੜੀ ਗੱਲ ਕਰੀਏ ਆਪਾਂ, ਸਾਹਮਣੇ ਤੁਹਾਨੂੰ ਦਿਖੀ ਜਾਂਦੀਆਂ ਸਕਰੀਨ ਤੇ, ਮਾਰੋ ਨਿਗਾਹ ਕਰਾਂ। ਇੱਕ ਝੋਟੀ ਆ ਖੜੀ, ਪਤਲੇ ਪਿੰਡੇ ਦੀ ਆ, ਕੱਦ ਕੁੱਦ ਵੀ ਚੰਗਾ। ਇੱਧਰ ਵੀ ਮਾਰੋ ਨਿਗਾਹ, ਇੱਕ ਝੋਟੀ ਤੁਸੀਂ ਆਹ ਦੇਖ ਲਓ ਦੋਸਤੋ, ਸਿੰਗਾਂ ਦੋਵੇਂ ਕੁੰਡੇ ਸਿੰਗਾਂ ਦੀਆਂ, ਤੇ ਇੱਕ ਇੱਧਰ ਮੱਝ ਖੜੀ ਆ। ਲੈ ਕਰੋ ਚੈੱਕ ਕਰਾਂ, ਚਾਰ ਨਗ ਆ ਬਾਈ ਕੋਲੇ ਵਿਕਰੀ ਵਾਸਤੇ। ਇਹ ਗੱਭਣ ਹੈ, 15 ਦਿਨਾਂ ਦੀ ਕੱਚੀ ਆ। ਬਾਕੀ ਆਪਾਂ ਪੂਰੀ ਜਾਣਕਾਰੀ ਨਾ ਵੀਰ ਤੋਂ ਲੈ ਕੇ ਦਿੰਨੇ ਆ। ਘਰੇਲੂ ਵੀਰ ਕੋਲੇ ਵੀਡੀਓ ਕਵਰ ਕਰ ਰਹੇ ਆ। ਬਾਕੀ ਅੰਦਰ ਪਸ਼ੂ ਵੀ ਤੁਸੀਂ ਦੇਖ ਲਓ ਬਾਈ ਦੇ। ਵੇਖੋ ਝੋਟੀਆਂ ਜੇ ਗੱਲ ਕਰੀਏ ਆਪਾਂ, ਜਿਹੜੀ ਦੂਜੇ ਪਾਸੇ ਵੀ ਸੇਮ ਹੀ ਖੜੀ ਆ। ਘਰ ਦੀਆਂ ਬਰੀਡ ਆ ਵੀਰ ਕੋਲੇ, ਕਰੋ ਚੈੱਕ ਤੁਸੀਂ, ਘਰ ਦੇ ਨਗ ਆ ਸਾਰੇ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਬਾਕੀ ਆਪਾਂ ਕੱਲੀ ਕੱਲੀ ਜਾਣਕਾਰੀ ਨਾ ਤੁਹਾਨੂੰ ਲੈ ਕੇ ਦੱਸਾਂਗੇ, ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾਵਾਂਗੇ ਆਪਾਂ। ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਆਪਣੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਦੀ ਲੱਗੀ ਵੀਡੀਓ। ਤੇ ਕਰਾਉਣੇ ਆ ਵੀਰ ਨਾਲ ਗੱਲਬਾਤ, ਕਿਵੇਂ ਦੇ ਲੱਗਦੇ ਤੁਹਾਨੂੰ ਨਗ ਵੀਰ ਦੇ ਜ਼ਰੂਰ ਦੱਸਣਾ। ਮੱਝ ਤੇ ਨਿਗਾਹ ਮਾਰੋ ਤੁਸੀਂ ਪਿੰਡੇ ਤੇ, ਨਾੜਾਂ ਨੂੜਾਂ ਉਵੇਂ ਦਿਸੀ ਜਾਂਦੀਆਂ। ਤੇ ਆਜੋ ਕਰਾਈਏ ਗੱਲਬਾਤ, ਸਾਰੀ ਲੈਣੇ ਜਾਣਕਾਰੀ ਵੀਰ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਜੀ।
ਮੇਰਾ ਨਾਮ ਸੋਨੂ ਜੀ।
ਠੀਕ ਹੈ ਸੋਨੂ ਬਾਈ, ਆਪਾਂ ਐਡਰੈਸ ਦੱਸੀਏ, ਕਿੱਥੇ ਖੜੇ ਆਪਾਂ ਇਸ ਟਾਈਮ?
ਆਪਾਂ ਖੜੇ ਹਾਂ ਅਬੋਹਰ ਸ਼ਹਿਰ, ਕੰਧ ਵਾਲਾ ਰੋਡ, ਡੀਆਰ ਪੈਲਸ ਦੇ ਨੇੜੇ।
ਠੀਕ ਹੈ ਜੀ, ਕੰਧ ਵਾਲਾ ਰੋਡ, ਡੀਆਰ ਪੈਲਸ ਦੇ ਨੇੜੇ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਉੱਥੇ ਆਪਣਾ ਘਰ ਹੈ।
ਹਾਂਜੀ।
ਠੀਕ ਹੈ ਜੀ। ਬਾਈ ਜੀ ਆਪਾਂ ਗੱਲ ਕਰੀਏ ਇਸ ਮੱਝ ਤੋਂ ਸਟਾਰਟਿੰਗ ਕਰ ਲੈਂਦੇ ਹਾਂ ਆਪਾਂ, ਮੰਨ ਲਓ। ਠੀਕ ਹੈ, ਇਹ ਕਿਹੜੇ ਸੂਏ ਆ ਬਾਈ?
ਦੂਜੇ ਬਾਈ ਜੀ।
ਦੂਜਾ ਸੂਆ ਸੂਈ ਆ?
ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ ਬਾਈ?
ਅੱਜ ਹੀ ਸੂਈ ਹੈ ਜੀ।
ਅੱਜ ਸਵੇਰੇ ਸੂਈ ਆ?
ਹਾਂਜੀ ਹਾਂਜੀ।
ਠੀਕ ਹੈ, ਜੇ ਆਪਾਂ ਗੱਲ ਕਰੀਏ ਘਰ ਦੀ ਹੈ ਨਾ?
ਹਾਂਜੀ ਹਾਂਜੀ, ਸਾਰੇ ਪਸ਼ੂ ਹੀ ਘਰ ਦੇ ਬਾਈ ਜੀ।
ਠੀਕ ਹੈ, ਸਾਰੇ ਪਸ਼ੂ ਘਰ ਦੇ ਆ।
ਹਾਂਜੀ।
ਜੇ ਆਪਾਂ ਗੱਲ ਕਰੀਏ ਵੀਰੇ ਦਾ ਪਹਿਲੇ ਸੂਏ ਤੁਸੀਂ ਦੁੱਧ ਕਿੰਨਾ ਚੋਇਆ?
10 ਕਿਲੋ ਬਾਈ ਜੀ।
10 ਕਿਲੋ ਦੋ ਟਾਈਮ ਦਾ ਚੋਇਆ?
ਹਾਂਜੀ ਹਾਂਜੀ।
ਐਤਕੀ ਆਸ ਉਮੀਦ ਬਾਈ ਕਿੰਨੀ ਕੁ ਹੈ?
12-13 ਦਾ ਹੋਈ।
12-13 ਦੇ ਦੂਗੀ?
ਹਾਂਜੀ।
ਠੀਕ ਹੈ। ਹਾਂਜੀ ਦੋਸਤੋ, ਮਾਰੋ ਨਿਗਾਹ ਕਰਾਂ, ਕੱਦ ਕਾਠ ਦੀ ਤੁਸੀਂ ਵੇਖ ਲਓ, ਵੇਲ ਵੂਲ ਦੀ ਚੰਗੀ ਆ। ਕੱਦ ਜੇ ਆਪਾਂ ਕਹਿ ਦਈਏ ਬਾਹਲਾ ਛੋਟਾ ਵੀ ਨਹੀਂ ਤੇ ਬਾਹਲਾ ਵੱਡਾ ਵੀ ਨਹੀਂ। ਤੇ ਸਿੰਗ ਸੁੰਗ ਤੁਸੀਂ ਦੇਖ ਲਓ, ਮਾਰੋ ਨਿਗਾਹ ਕਰਾਂ। ਥਣ ਹਵਾਨੇ ਦੀ ਆਪਾਂ ਤੁਹਾਨੂੰ ਦਿਖਾਉਣੇ ਆ, ਲੈ ਕਰਿਓ ਚੈੱਕ ਤੁਸੀਂ ਥਣਾਂ ਦੀ, ਥਣਾਂ ਦਾ ਸਾਈਜ਼ ਚੈੱਕ ਕਰ ਲਓ ਚਾਰੇ। ਆਪਾਂ ਤੁਹਾਨੂੰ ਮਗਰੋਂ ਵੀ ਨਿਗਾਹ ਮਰਾ ਦਿੰਨੇ ਆ। ਲੈ ਮਾਰਿਓ ਨਿਗਾਹ ਕਰਾਂ ਇੱਕ ਵਾਰੀ, ਬਾਕੀ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ। ਜੇ ਬੱਚੇ ਦੀ ਗੱਲ ਕਰੀਏ ਬਾਈ, ਮਗਰ ਬੱਚਾ ਕੀ ਆ?
ਕੱਟਾ ਜੀ ਬਾਈ।
ਕੱਟਾ ਜੀ?
ਹਾਂਜੀ।
ਆ ਕਰਿਓ ਨਿਗਾਹ, ਮਾਰਿਓ ਨਿਗਾਹ ਕਰਾਂ, ਕੱਟਾ ਜੀ। ਮਾੜਾ ਠਾ ਦੀ ਬਾਈ ਕੱਟੇ ਨੂੰ ਕਰਾਂ। ਹਾਂਜੀ ਦੋਸਤੋ, ਮਗਰ ਚੈੱਕ ਕਰ ਲਓ ਤੁਸੀਂ ਬੱਚਾ, ਮਾਰੋ ਨਿਗਾਹ ਕਰਾਂ। ਜੇ ਅੱਖਾਂ ਦੀ ਗੱਲ ਕਰੀਏ ਨਾ, ਤੁਸੀਂ ਵੇਖੋ ਅੱਖਾਂ, ਨੀਲੀਆਂ ਅੱਖਾਂ ਦਾ ਚੈੱਕ ਕਰ ਲਓ, ਬਹੁਤ ਸੋਹਣੀ ਅੱਖ ਆ ਬੱਚੇ ਦੀ। ਤੇ ਅੱਜ ਸਵੇਰੇ ਸੂਈ ਆ। ਬਾਕੀ ਆਪਾਂ ਤੋਰ ਕੇ ਦਿਖਾ ਦਈਏ ਬਾਈ?
ਹਾਂਜੀ ਹਾਂਜੀ।
ਲੈ ਖੋਲੀਂ ਕਰਾਂ। ਲੈ ਵੀ ਦੋਸਤੋ ਕਰ ਲਓ ਚੈੱਕ ਤੁਸੀਂ, ਮਗਰੋਂ ਚੈੱਕ ਕਰ ਲਓ, ਥਣ ਹਵਾਨੇ ਦੀ ਚੈੱਕ ਕਰ ਲਓ, ਮਾਰੋ ਨਿਗਾਹ ਕਰਾਂ।
ਕਰੋ ਚੈੱਕ ਤੁਸੀਂ, ਲੇਵੇ ਦੀ ਬਾਂਤਰ ਬੁੰਤਰ ਚੈੱਕ ਕਰ ਲਓ, ਬੋਡੀ ਬਾਂਤਰ ਦੀ ਤੁਸੀਂ ਦੇਖ ਲਓ, ਸਿੰਗ ਵੀ ਦੇਖ ਲਓ ਤੁਸੀਂ ਦੋਸਤੋ। ਥੋੜਾ ਜਿਹਾ ਬੱਚੇ ਕਰਕੇ ਕਰਦੀ ਆ। ਲੈ ਮਾਰੋ ਨਿਗਾਹ, ਆਪਾਂ ਤੁਹਾਨੂੰ ਖੜੀ ਦੇ ਵੀ ਦਿਖਾ ਦਿੰਦੇ ਹਾਂ ਇੱਕ ਵਾਰੀ। ਇਧਰੋਂ ਵੀ ਚੈੱਕ ਕਰ ਲਓ ਤੁਸੀਂ, ਥਣ ਹਵਾਨੇ ਦੀ ਚੈੱਕ ਕਰ ਲਓ, ਮਾਰੋ ਨਿਗਾਹ ਕਰਾਂ। ਬਾਈ ਠੰਡੀ ਸੀ ਲਾਉ, ਹੱਥ ਉੱਥੇ ਲਵਾ ਲੈਂਦੀ ਹੈ, ਮਾੜਾ ਲਾ ਕੇ ਦਿਖਾ ਦੇਗਾ।
ਹਾਂਜੀ ਹਾਂਜੀ।
ਲੈ ਕਰ ਲਓ ਚੈੱਕ ਤੁਸੀਂ, ਠੰਡੀ ਸੀਲ ਚੈੱਕ ਕਰ ਲਓ, ਪੂਰੀ ਠੰਡੀ ਸੀਲ ਹੈ, ਜੇ ਮਰਜ਼ੀ ਹੱਥ ਲਾਈ ਜਾਓ। ਲੈ ਕਰੋ ਚੈੱਕ। ਤੇ ਪਿੰਡੇ ਵੀ ਪਤਲੇ ਦੀ ਆ। ਰੇਟ ਦੀ ਗੱਲ ਕਰਕੇ ਆਪਾਂ ਕਿੰਨਾ ਰੇਟ ਆ ਬਾਈ?
ਬਾਈ 1.30 ਰੇਟ ਹੈ ਜੀ।
1.30 ਡਿਮਾਂਡ ਆ, ਬਾਕੀ ਹੋ ਜਾਊਗਾ ਮੌਕੇ ਤੇ ਮਾਨਦਾਨ, ਖੁੱਲੇ ਦਿਲ ਨਾਲ ਕਰ ਦੋਗੇ?
ਹਾਂਜੀ ਹਾਂਜੀ। ਹਾਂ, ਹਾਂਜੀ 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 ਹਾਂਜੀ
ਜਿਹੜੀ ਬਾਈ ਆਪਣੇ ਕੋਲੇ ਆਹ ਮੱਝ ਹੈ, ਠੀਕ ਹੈ, ਇਹ ਇਹਦੀ ਡਿਟੇਲ ਦੇਣੀ ਆ ਆਪਾਂ, ਕਿਹੜੇ ਸੂਏ ਬਾਈ ਇਹ?
ਹਾਂਜੀ ਹਾਂਜੀ। ਇਹ ਦੂਜੇ ਸੂਏ ਸੂਣਾ ਜੀ ਬਾਈ ਜੀ ਹੁਣ।
ਦੂਜੇ ਸੂਏ ਸੂਣਾ, ਠੀਕ ਹੈ, 15 ਦਿਨਾਂ ਦੀ ਕੱਚੀ ਹੈ।
ਹਾਂਜੀ, 15 ਦਿਨ ਰਹਿ ਗਏ ਇਹਦੇ। ਹਾਂਜੀ, ਹਾਂ, 5 ਦਿਨ।
ਠੀਕ ਹੈ, ਇਹ ਵੀ ਆਪਣੇ ਕੋਲੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਨੇ ਬਾਈ?
ਇਹਨੇ ਪਹਿਲੇ ਸੂਏ 10 ਤੋਂ 11 ਦੇ ਵਿੱਚ ਸੀ ਦੁੱਧ ਜੀ।
ਅੱਛਾ, 10 ਤੋਂ 11 ਦੇ ਵਿੱਚ।
ਹਾਂਜੀ।
ਐਤਕੀ ਕਿੰਨੇ ਗਿਆਸ ਮੇਦ ਹੈਗੀ ਆ?
ਇਹ ਕੀ ਦੇ ਦੂਗੀ 14 ਕੁ ਲੀਟਰ।
14 ਕੁ ਲੀਟਰ।
ਹਾਂਜੀ ਹਾਂਜੀ।
ਕੱਦ ਕਾਠ ਦੇਖ ਲਓ, ਬਹੁਤ ਚੰਗਾ, ਦੂਜੀ ਮੱਝ ਨਾਲੋਂ ਵੀ ਕੱਦ ਕਾਠ ਚੰਗਾ। ਜਿਹੜੀ ਗੱਲ ਕਰਕੇ ਸਿੰਗ ਸੁੰਗ ਥੋੜਾ ਜਿਹਾ ਖੁੱਲਾ ਦਿਖਾਉਂਦੀ ਆ। ਮਾਰ ਲਓ ਨਿਗਾਹ ਕਰਾਂ, ਇੱਕ ਵਾਰੀ ਮਗਰੋਂ ਦਿਖਾ ਦਿੰਨੇ ਆ। ਲੈ ਕਰੋ ਚੈੱਕ ਕਰਾਂ, ਹਜੇ ਤਿਆਰ ਹੋਣਾ ਇਹਨੇ, ਥੋੜਾ ਜਿਹਾ ਫੋਨ ਤੋਂ ਉਪਰਾ ਕਰਦੀ ਆ ਇਹ। ਆਪਾਂ ਤੋਰ ਕੇ ਦਿਖਾ ਦਈਏ ਵੀ।
ਲਓ ਜੀ।
ਲੈ ਖੋਲੀ ਬਾਈ ਕਰਾਂ ਮੜਾ ਜਿਹਾ। ਲੈ ਵੀ ਦੋਸਤੋ ਕਰ ਲਓ ਚੈੱਕ ਤੁਸੀਂ, ਮਗਰੋਂ ਥਣ ਹਵਾਨੇ ਦੀ ਥੋੜੀ ਚੈੱਕ ਕਰ ਲਓ ਤੁਸੀਂ। ਲੈ ਮਾਰੋ ਨਿਗਾਹ ਕਰਾਂ, ਆਪਾਂ ਤੁਹਾਨੂੰ ਫਿਰ ਵੀ ਦਿਖਾਉਣੇ ਆ। ਥੋੜਾ ਜਿਹਾ ਫੋਨ ਤੋਂ ਬਾਹਲਾ ਡਰਦੀ ਆ, ਤੋਰ ਤਾਰ ਤੁਸੀਂ ਚੈੱਕ ਕਰ ਲਓ, ਬਾਕੀ ਆਪਾਂ ਤੁਹਾਨੂੰ ਖੜੀ ਤੇ ਦਿਖਾ ਦਿੰਦੇ ਆ, ਕੋਈ ਨਹੀਂ। ਥੋੜਾ ਜਿਹਾ ਫੋਨ ਦਾ ਉਪਰਾ ਕਰਦੀ ਆ। ਲੈ ਬੰਨ ਦੇ ਕਰਾਂ ਬਾਈ ਇਹਨੂੰ। ਹਾਂਜੀ ਦੋਸਤੋ, ਖੜੀ ਤੇ ਨਿਗਾਹ ਮਾਰ ਲਓ ਤੁਸੀਂ, ਥਣ ਵੇਖ ਲਓ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ, ਲੰਮਾ ਥਣ ਲੱਗਿਆ ਪੂਰਾ। ਮਗਰੋਂ ਵੀ ਮਾਰੋ ਨਿਗਾਹ ਕਰਾਂ। ਲੈ ਕਰੋ ਚੈੱਕ ਕਰਾਂ ਤੁਸੀਂ, ਹਜੇ ਢਿੱਲ ਢੁੱਲ ਪਈ ਆ, ਤਿਆਰ ਹੋਊਗੀ ਹਜੇ। ਬਾਈ ਜੀ ਆਪਾਂ ਇਹਦੀ ਰੇਟ ਦੀ ਗੱਲ ਕਰੀਏ ਬਾਈ,
ਬਾਈ ਰੇਟ ਦਾ 1.5 ਲੱਖ ਜੀ।
1.5 ਲੱਖ ਰੁਪਏ ਡਿਮਾਂਡ ਆ, ਮਾਨਤਾਨ ਹੋ ਜਾਊਗਾ?
ਹਾਂ, ਹਾਂਜੀ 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 ਹਾਂਜੀ।
ਖੁੱਲੇ ਦਿਲ ਨਾਲ ਕਰ ਦੋਗੇ? ਕਿੰਨਾ ਕੁ ਹੋ ਜਾਊਗਾ?
ਕੋਈ ਨਹੀਂ, ਕਰ ਦਾਂਗੇ ਵੱਧ ਤੋਂ ਵੱਧ ਵੱਧ, ਹਾਂਜੀ
ਖੁੱਲੇ ਦਿਲ ਨਾਲ ਕਰ ਦੋਗੇ? ਠੀਕ ਹੈ। ਹੁਣ ਆਪਾਂ ਝੋਟੀਆਂ ਦੀ ਡਿਟੇਲ ਦੇਈਏ ਬਾਈ।
ਹਾਂਜੀ
ਜੇ ਬਾਈ ਆਹ ਝੋਟੀ ਦੀ ਗੱਲ ਕਰੀਏ ਆਪਾਂ, ਠੀਕ ਹੈ, ਇਹ ਕਿੰਨੇ ਟਾਈਮ ਦੀ ਹੋਊਗੀ ਬਾਈ?
ਹਾਂਜੀ ਹਾਂਜੀ। 2.5 ਸਾਲਾਂ ਦੀ ਹੋ ਗਈ ਜੀ।
2.5 ਸਾਲ ਉਮਰ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਘਰ ਦੀ ਹੈ? ਕਿਹੜੀ ਮੈਂਹ ਦੀ ਹੈ ਬਾਈ ਇਹ ਆਪਣੇ ਕੋਲੇ?
ਹਾਂ ਜੀ, ਉਹ ਮੈਂ ਵੇਚਤੀ ਜੀ।
ਅੱਛਾ, ਉਹ ਮੈਂ ਵੇਚਤੀ ਜਿਹੜੀ ਦੀ ਹੈਗੀ ਹੈ।
ਹਾਂਜੀ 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 ਹਾਂਜੀ
ਲੈ ਵੇਖ ਲਓ ਦੋਸਤੋ, ਬੂਥੀ ਬਾਥੀ ਪੂਰੀ ਲੰਮੀ ਹੈ, ਸਿੰਗ ਵੀ ਦੇਖ ਲਓ ਤੁਸੀਂ, ਕੁੰਡਾ ਸਿੰਗ ਆ, ਕੱਦ ਕਾਠ ਦੇਖ ਲਓ ਬਾਈ। ਜੇ ਥਣਾਂ ਦੀ ਗੱਲ ਕਰੀਏ ਆਪਾਂ, ਥਣ ਚਾਰ ਹੀ ਹੋਣਗੇ, ਆਪਾਂ ਮਾੜਾ ਦਿਖਾ ਦਈਏ ਬਾਈ।
ਹਾਂਜੀ ਹਾਂਜੀ, ਚਾਰ ਹੀ। ਦਿਖਾਓ ਦਿਖਾਓ ਜੀ।
ਲੈ ਬਾਈ ਮਾੜਾ ਝੋਲੀ ਦਿਖਾ ਦਈਏ ਆਪਾਂ। ਲੈ ਕਰ ਲਓ ਚੈੱਕ ਦੋਸਤੋ, ਚਾਰ ਥਣ, ਮਾਰ ਲਓ ਨਿਗਾਹ ਕਰਾਂ। ਠੀਕ ਹੈ ਬਾਈ, ਛੱਡ ਦੇ, ਮਾਰੋ ਨਿਗਾਹ ਕਰਾਂ। ਅੱਖਾਂ ਚੈੱਕ ਕਰ ਲਓ ਤੁਸੀਂ, ਨੀਲੀਆਂ ਅੱਖਾਂ ਦੀ ਹੈ ਵੀ, ਕਰੋ ਚੈੱਕ, ਬਹੁਤ ਸੋਹਣੀ ਅੱਖ ਦੀ ਹੈ। ਥੋੜਾ ਜਿਹਾ ਮੱਥੇ 'ਚ ਫੂਲ ਦਿਖਾਉਂਦੀ ਹੈ, ਵਾਲ ਚਿੱਟੇ ਤੇ ਪੂਛ ਚਿੱਟੀ ਆ। ਬਾਈ ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ, 45,000 ਰੁਪਈਆ, ਮਾਣ ਤਾਨ ਹੋ ਜੂ ਇਹ 'ਚ ਵੀ, ਖੁੱਲੇ ਦਿਲ ਨਾਲ ਕਰ ਦੇਗਾ?
45,000 ਰੁਪਏ ਜੀ ਰੇਟ। ਹਾਂ, ਹਾਂਜੀ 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 ਹਾਂਜੀ। ਹਾਂ, ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ। ਜੇ ਆਪਾਂ ਬਾਈ ਗੱਲ ਕਰੀਏ ਐਸ ਝੋਟੀ ਦੀ ਆ ਗਈ, ਠੀਕ ਹੈ, ਇਹਦਾ ਕੱਦ ਕਾਠ ਵੀ ਚੰਗਾ ਤੇ ਪਿੰਡੇ ਵੀ ਪਤਲੇ ਦੀ ਆ।
ਹਾਂਜੀ ਹਾਂਜੀ
ਇਹਦਾ ਵੀ ਤੁਸੀਂ ਦੇਖ ਲਓ, ਪੂਰਾ ਮੂੰਹ ਲੰਮਾ ਦਿਖਾਉਂਦੀ ਆ, ਅੱਖਾਂ ਵੀ ਦੋਵੇਂ ਇੱਕੋ ਜਿਹੀਆਂ, ਬਹੁਤ ਸੋਹਣੀਆਂ ਅੱਖਾਂ ਇਹਦੀਆਂ ਵੀ। ਸਿੰਗ ਵੀ ਮਾਰੋ ਨਿਗਾਹ ਕਰਾਂ, ਕੁੰਡੇ ਸਿੰਗ ਆ, ਥੋੜੇ ਜਿਹੇ ਖੁੱਲੇ ਤਾਂ ਦਿਖਾਉਂਦੀ ਆ ਇੱਕ ਪਾਸਿਓਂ, ਇੱਕ ਪਾਸੇ ਤਾਂ ਪੂਰਾ ਕੁੰਡਾ ਦਿਖਾਉਂਦੀ, ਜਿਵੇਂ ਇੱਕ ਪਾਸੇ ਥੋੜਾ ਖੁੱਲਾ, ਤੇ ਪਤਲੇ ਪਿੰਡੇ ਦੀ ਆ। ਥਣ ਇਹਦੇ ਵੀ ਬਈ ਚਾਰ ਹੀ ਹੋਣਗੇ।
ਹਾਂਜੀ ਹਾਂਜੀ ਹਾਂਜੀ, ਸਾਰੇ।
ਲੈ ਬਈ ਇਹ ਵੀ ਦਿਖਾ ਦਈਏ ਆਪਾਂ, ਝੋਲੀ ਚੈੱਕ ਕਰ ਲਓ, ਮਾਰੋ ਨਿਗਾਹ ਕਰਾਂ।
ਥਣ ਚਾਰ ਹੀ ਮਿਲਣਗੇ ਤੁਹਾਨੂੰ ਦੋਨਾਂ ਝੋਟੀਆਂ ਦੇ ਤੇ ਕੱਦ ਕਾਠ ਚੰਗੀਆਂ। ਬਈ ਜੇ ਆਪਾਂ ਇਹਦੇ ਰੇਟ ਦੀ ਗੱਲ ਕਰਕੇ ਕਿੰਨਾ ਹੋਊਗਾ?
ਇਹਦਾ ਵੀ ਇੰਨਾ ਹੀ ਰੇਟ, ਇੱਕੋ ਜਿੱਡੀਆਂ ਹੈਗੀਆਂ। ਹਾਂ।
45,000 ਰੁਪਿਆ ਰੇਟ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਦੇ ਤੋਂ ਮਾਨਤਾਨ ਹੋ ਜਾਊਗਾ?
ਹਾਂਜੀ ਹਾਂਜੀ, ਬਿਲਕੁਲ।
ਜੇ ਬਈ ਮੇਰੀ ਗੱਲ ਸੁਣੋ, ਜੇ ਕੋਈ ਦੋ ਝੋਟੀਆਂ ਇਕੱਠੀਆਂ ਲੈ ਕੇ ਜਾਂਦਾ ਵੀਰ, ਮੰਨ ਲਓ ਇਕੱਠੀਆਂ ਪਸੰਦ ਆਉਂਦੀਆਂ, ਅਗਲਾ ਦੂਰ ਵਾਰਡ ਤੋਂ ਮੰਨ ਲਓ ਕਿਰਾਇਆ ਵੀ ਪੈਂਦਾ, ਅਗਲਾ ਕਹਿੰਦਾ ਮੰਨ ਲਓ ਕਿੰਨਾ ਕੁ ਮਾਨਤਾਨ ਹੋ ਜਾਊਗਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੋੜਾ ਆਪਾਂ ਕਿੰਨੇ ਕੁ ਦਾ ਦੇ ਦਾਂਗੇ?
ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰ ਦਾਂਗੇ ਜੀ।
ਜੋੜੇ ਦਾ ਰੇਟ ਵੀ ਦੱਸ ਦੇ।
ਹਾਂਜੀ।
ਜੋੜੇ ਦਾ ਰੇਟ ਵੀ ਦੱਸ ਦੇ। ਮਾਨਤਾਨ ਖੁੱਲਾ ਕਰ ਦੇਗਾ?
ਹਾਂਜੀ ਹਾਂ, ਬਿਲਕੁਲ।
ਪੂਰੀ ਗੱਲ ਆ?
ਹਾਂਜੀ ਹਾਂਜੀ।
ਇਹ ਨਾ ਹੋਵੇ ਕਿਤੇ 45 ਮੰਗ ਕੇ ਖੜਦੇ ਫਿਰ ਵੀ।
ਨਹੀਂ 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 ਨਹੀਂ।
ਠੀਕ ਹੈ, ਅਗਲਾ ਦੋਵੇਂ ਪਸੰਦ ਆਉਂਦੀਆਂ ਮੰਨ ਲਓ।
ਨਹੀਂ।
ਠੀਕ ਹੈ, ਠੀਕ ਹੈ।
ਠੀਕ ਹੈ।
ਤੇ ਨੰਬਰ ਬੋਲਦੀ ਆਪਦਾ।
ਹਾਂਜੀ ਹਾਂਜੀ।
ਨੰਬਰ ਬੋਲੀ ਬਾਈ।
ਨੰਬਰ ਮੇਰਾ 98151 06177।
ਠੀਕ ਹੈ ਜੀ। ਠੀਕ ਹੈ, ਇੱਕ ਵਾਰੀ ਹੋਰ ਬੋਲਦੀ ਬਾਈ।
98151-06177।
ਤੇ ਆਪਣਾ ਐਡਰੈਸ ਦੁਬਾਰੇ ਦੱਸ ਦੇ ਬਾਈ।
ਆਪਣਾ ਇੱਕ ਕੰਧਾ ਰੋਡ, ਡੀਆਰ ਪੈਲਸ ਨੇੜੇ, ਆਪਣਾ ਆੜੇ ਆਂਗਣ ਸਟੇਟ ਕਲੋਨੀ ਮੇਨ ਗਲੀ 'ਚ।
ਅੱਛਾ, ਮੇਨ ਗਲੀ ਦੇ ਉੱਪਰ ਹੈ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਇੱਥੇ ਤੁਸੀਂ ਸ਼ਹਿਰ 'ਚ ਬੋਰ ਚ ਆ ਕੇ ਨਾ ਜਿਹੜਾ ਐਡਰੈਸ ਦੱਸਿਆ ਵੀਰ ਨੇ, ਉੱਥੇ ਆ ਕੇ ਤੁਸੀਂ ਵੀਰ ਨੂੰ ਫੋਨ ਕਰਿਓ। ਤੁਸੀਂ ਲੋਕੇਸ਼ਨ ਵੀ ਮੰਗਾ ਸਕਦੇ ਆ ਵੀਰ ਤੋਂ, ਕਰੰਟ ਲੋਕੇਸ਼ਨ। ਬਾਕੀ ਕਿਵੇਂ ਲੱਗੇ ਵੀਰ ਦੇ ਪਸ਼ੂ ਤੁਹਾਨੂੰ, ਮਾਰੋ ਨਿਗਾਹ ਕਰਾਂ ਤੇ ਚੰਗੇ ਲੱਗਦੇ ਨਾ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਜੇ ਚੰਗੇ ਲੱਗੇ ਵੀਰ ਦੇ ਪਸ਼ੂ, ਕਿਵੇਂ ਦੀਆਂ ਲੱਗੀਆਂ ਝੋਟੀਆਂ ਤੁਹਾਨੂੰ, ਕਿਵੇਂ ਦੀਆਂ ਲੱਗੀਆਂ ਬਾਈ ਦੀਆਂ ਮੱਝਾਂ ਦੋਵੇਂ। ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਜਰੂਰ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ। ਤੇ ਸਾਰੇ ਦੋਸਤਾਂ ਦਾ, ਮਿੱਤਰਾਂ ਦਾ ਧੰਨਵਾਦ, ਜਿੰਨੇ ਵੀ ਵੀਰ ਆਪਾਂ ਨੂੰ ਵੀਡੀਓ ਨੂੰ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ। ਤੇ ਕਿਸੇ ਵੀਰ ਭਰਾ ਨੇ ਆਪਣੇ ਤੋਂ ਵੀਡੀਓ ਕਵਰ ਕਰਵਾਉਣੀ ਹੈ ਤੇ ਆਪਾਂ ਨੂੰ ਫੋਨ ਕਰ ਸਕਦਾ, ਬਾਇਓ ਵਿੱਚ ਨੰਬਰ ਦਿੱਤਾ ਹੋਇਆ, ਟੈਕਸਟ ਤੁਸੀਂ ਵੀ ਮੈਸੇਜ ਵੀ ਕਰ ਸਕਦੇ ਆ ਆਪਾਂ ਨੂੰ। ਠੀਕ ਹੈ ਜੀ, ਧੰਨਵਾਦ ਸਾਰੇ ਦੋਸਤਾਂ ਮਿੱਤਰਾਂ। ਠੀਕ ਹੈ ਬਾਈ ਜੀ।
ਠੀਕ ਹੈ ਜੀ।
ਧੰਨ।